ਉਹ ਸਰ ਸਾਨੂੰ ਲਾਹਨਤਾਂ ਨਹੀਂ ਪਾਣਗੀਆਂ, ਹੋਰ ਕੀ ਕਰਨਗੀਆਂ ਕਿ ਤੁਸੀਂ ਆਪਣੀਆਂ ਉਸ ਸਮੇਂ ਕੁਰਸੀਆਂ ਬਚਾਉਣ ਦੇ ਚੱਕਰ 'ਚ, ਉਸ ਸਮੇਂ ਦੀ ਆਪਣੀ ਇੱਜ਼ਤਾਂ ਬਚਾਉਣ ਦੇ ਚੱਕਰ 'ਚ ਕਿਹੜੇ ਐਗਰੀਮੈਂਟਾਂ ਤੇ ਬੈਠੇ ਸਾਈਨ ਕਰੀ ਗਏ। ਸਰ, ਅੱਜ ਪੰਜਾਬ 8000 ਤੋਂ 9000 ਕਰੋੜ ਰੁਪਈਆ ਸਾਲ ਦੀ ਜਿਹੜਾ ਜ਼ਮੀਨ ਚੋਂ ਪਾਣੀ ਕੱਢਣ ਲਈ ਸਬਸਿਡੀ ਦੇ ਰਿਹਾ। ਦੋਹਰੇ ਨੁਕਸਾਨ, ਨਾਲ ਤਾਂ ਬਿਜਲੀ ਦਾ ਨੁਕਸਾਨ, ਨਾਲ ਸਾਡੇ ਕੋਲੇ ਦਾ ਨੁਕਸਾਨ, ਨਾਲ ਅਸੀਂ ਕੋਲੇ ਦੀ ਪੇ ਕਰ ਰਹੇ ਹਾਂ, ਨਾਲ ਕੋਲਾ ਫੂਕ ਰਹੇ ਹਾਂ ਉਹਦੇ ਪੈਸੇ, ਨਾਲ ਬਿਜਲੀ ਫ੍ਰੀ ਦੇ ਰਹੇ ਹਾਂ ਉਹਦੇ ਪੈਸੇ, ਫਿਰ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਕੱਢ ਰਹੇ ਉਹ ਪੈਸੇ। ਸਰ, ਅਸੀਂ ਕਿੱਥੋਂ ਅਮੀਰ ਹੋ ਜਾਵਾਂਗੇ? ਪੰਜਾਬ ਕਿਵੇਂ ਬਚੂਗਾ? ਪੰਜਾਬ ਸਿਰ ਕਰਜ਼ਾ ਕਿਉਂ ਨਹੀਂ ਚੜੂਗਾ? ਅੱਜ ਮੈਂ ਇਹਨਾਂ ਤੋਂ ਪੁੱਛਦਾ, ਉਦੋਂ ਸੁੱਤੇ ਪਏ ਸੀ ਇਹਨਾਂ ਦੇ ਲੀਡਰ, ਉਦੋਂ ਕਿਉਂ ਨਾ ਬੋਲੇ ਕਿ ਅਸੀਂ ਪੰਜਾਬ ਦੇ ਵਿੱਚੋਂ ਇੱਕ ਬੂੰਦ ਪਾਣੀ ਦੀ ਨਹੀਂ ਦੇਣੀ? ਅੱਜ ਕਹਿੰਦੇ ਅਸੀਂ ਬੂੰਦ ਨਹੀਂ ਦੇਣੀ ਪਾਣੀ ਦੀ। ਜਦੋਂ ਅੱਜ ਇਹ ਮੁੱਦਾ ਭਗਵੰਤ ਸਿੰਘ ਮਾਨ ਜੀ ਨੇ ਚੱਕ ਲਿਆ, ਜਦੋਂ ਅੱਜ ਮੁੱਦਾ ਇਹ ਆਮ ਆਦਮੀ ਪਾਰਟੀ ਦੀ ਪੜ੍ਹੀ ਲਿਖੀ ਸਾਰੀ ਜਮਾਤ ਨੇ ਚੱਕ ਲਿਆ, ਅੱਜ ਹੁਣ ਇਹਨਾਂ ਕੋਲ ਜਵਾਬ ਹੈ ਇਸ ਗੱਲ ਦਾ ਕਿ ਉਦੋਂ ਕਿੱਥੇ ਸੀ ਇਹ ਸੁੱਤੇ ਪਏ, ਜਦੋਂ ਇਹਨਾਂ ਕੋਲ 10-10 ਸਾਲ ਇਹਨਾਂ ਦੀਆਂ ਸਰਕਾਰਾਂ ਲਗਾਤਾਰ ਰਹੀਆਂ। 8000 ਕਰੋੜ ਰੁਪਏ ਦੀ ਸਾਲ ਦੀ ਸਬਸਿਡੀ ਬਿਜਲੀ ਦੀ ਭਰੇ ਪੰਜਾਬ, 8000 ਕਰੋੜ ਰੁਪਈਆ ਸਾਲ ਦੀ ਐਗਰੀਕਲਚਰ ਦੀ ਸਬਸਿਡੀ ਭਰੇ ਪੰਜਾਬ। ਕਿਸ ਵਾਸਤੇ? ਆਪਣੇ ਜ਼ਮੀਨ ਦੇ ਵਿੱਚੋਂ ਡੋਕੇ ਕੱਢ ਕੱਢ ਕੇ ਆਪਣੇ ਜ਼ਮੀਨ ਦਾ ਪਾਣੀ ਖਤਮ ਕਰਨ ਪਿੱਛੇ, ਤੇ ਜਿਹੜਾ ਪੰਜਾਬ ਦਾ ਪਾਣੀ ਹੈ ਉਹ ਫ੍ਰੀ ਦੇ ਵਿੱਚ ਲੈ ਕੇ ਜਾਣ ਬਗਾਨੇ। ਤੇ ਸਰ, ਕਮਾਲ ਦੀ ਗੱਲ ਹੈ, ਐਡਾ ਵਿਤਕਰਾ। ਉਹ ਸਰ, ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਉਹ ਸਰ ਸਾਨੂੰ ਲਾਹਨਤਾਂ ਨਹੀਂ ਪਾਣਗੀਆਂ, ਹੋਰ ਕੀ ਕਰਨਗੀਆਂ ਕਿ ਤੁਸੀਂ ਆਪਣੀਆਂ ਉਸ ਸਮੇਂ ਕੁਰਸੀਆਂ ਬਚਾਉਣ ਦੇ ਚੱਕਰ 'ਚ, ਉਸ ਸਮੇਂ ਦੀ ਆਪਣੀ ਇੱਜ਼ਤਾਂ ਬਚਾਉਣ ਦੇ ਚੱਕਰ 'ਚ ਕਿਹੜੇ ਐਗਰੀਮੈਂਟਾਂ ਤੇ ਬੈਠੇ ਸਾਈਨ ਕਰੀ ਗਏ। ਸਰ, ਅੱਜ ਪੰਜਾਬ 8000 ਤੋਂ 9000 ਕਰੋੜ ਰੁਪਈਆ ਸਾਲ ਦੀ ਜਿਹੜਾ ਜ਼ਮੀਨ ਚੋਂ ਪਾਣੀ ਕੱਢਣ ਲਈ ਸਬਸਿਡੀ ਦੇ ਰਿਹਾ। ਦੋਹਰੇ ਨੁਕਸਾਨ, ਨਾਲ ਤਾਂ ਬਿਜਲੀ ਦਾ ਨੁਕਸਾਨ, ਨਾਲ ਸਾਡੇ ਕੋਲੇ ਦਾ ਨੁਕਸਾਨ, ਨਾਲ ਅਸੀਂ ਕੋਲੇ ਦੀ ਪੇ ਕਰ ਰਹੇ ਹਾਂ, ਨਾਲ ਕੋਲਾ ਫੂਕ ਰਹੇ ਹਾਂ ਉਹਦੇ ਪੈਸੇ, ਨਾਲ ਬਿਜਲੀ ਫ੍ਰੀ ਦੇ ਰਹੇ ਹਾਂ ਉਹਦੇ ਪੈਸੇ, ਫਿਰ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਕੱਢ ਰਹੇ ਉਹ ਪੈਸੇ। ਸਰ, ਅਸੀਂ ਕਿੱਥੋਂ ਅਮੀਰ ਹੋ ਜਾਵਾਂਗੇ? ਪੰਜਾਬ ਕਿਵੇਂ ਬਚੂਗਾ? ਪੰਜਾਬ ਸਿਰ ਕਰਜ਼ਾ ਕਿਉਂ ਨਹੀਂ ਚੜੂਗਾ? ਅੱਜ ਮੈਂ ਇਹਨਾਂ ਤੋਂ ਪੁੱਛਦਾ, ਉਦੋਂ ਸੁੱਤੇ ਪਏ ਸੀ ਇਹਨਾਂ ਦੇ ਲੀਡਰ, ਉਦੋਂ ਕਿਉਂ ਨਾ ਬੋਲੇ ਕਿ ਅਸੀਂ ਪੰਜਾਬ ਦੇ ਵਿੱਚੋਂ ਇੱਕ ਬੂੰਦ ਪਾਣੀ ਦੀ ਨਹੀਂ ਦੇਣੀ? ਅੱਜ ਕਹਿੰਦੇ ਅਸੀਂ ਬੂੰਦ ਨਹੀਂ ਦੇਣੀ ਪਾਣੀ ਦੀ। ਜਦੋਂ ਅੱਜ ਇਹ ਮੁੱਦਾ ਭਗਵੰਤ ਸਿੰਘ ਮਾਨ ਜੀ ਨੇ ਚੱਕ ਲਿਆ, ਜਦੋਂ ਅੱਜ ਮੁੱਦਾ ਇਹ ਆਮ ਆਦਮੀ ਪਾਰਟੀ ਦੀ ਪੜ੍ਹੀ ਲਿਖੀ ਸਾਰੀ ਜਮਾਤ ਨੇ ਚੱਕ ਲਿਆ, ਅੱਜ ਹੁਣ ਇਹਨਾਂ ਕੋਲ ਜਵਾਬ ਹੈ ਇਸ ਗੱਲ ਦਾ ਕਿ ਉਦੋਂ ਕਿੱਥੇ ਸੀ ਇਹ ਸੁੱਤੇ ਪਏ, ਜਦੋਂ ਇਹਨਾਂ ਕੋਲ 10-10 ਸਾਲ ਇਹਨਾਂ ਦੀਆਂ ਸਰਕਾਰਾਂ ਲਗਾਤਾਰ ਰਹੀਆਂ। 8000 ਕਰੋੜ ਰੁਪਏ ਦੀ ਸਾਲ ਦੀ ਸਬਸਿਡੀ ਬਿਜਲੀ ਦੀ ਭਰੇ ਪੰਜਾਬ, 8000 ਕਰੋੜ ਰੁਪਈਆ ਸਾਲ ਦੀ ਐਗਰੀਕਲਚਰ ਦੀ ਸਬਸਿਡੀ ਭਰੇ ਪੰਜਾਬ। ਕਿਸ ਵਾਸਤੇ? ਆਪਣੇ ਜ਼ਮੀਨ ਦੇ ਵਿੱਚੋਂ ਡੋਕੇ ਕੱਢ ਕੱਢ ਕੇ ਆਪਣੇ ਜ਼ਮੀਨ ਦਾ ਪਾਣੀ ਖਤਮ ਕਰਨ ਪਿੱਛੇ, ਤੇ ਜਿਹੜਾ ਪੰਜਾਬ ਦਾ ਪਾਣੀ ਹੈ ਉਹ ਫ੍ਰੀ ਦੇ ਵਿੱਚ ਲੈ ਕੇ ਜਾਣ ਬਗਾਨੇ। ਤੇ ਸਰ, ਕਮਾਲ ਦੀ ਗੱਲ ਹੈ, ਐਡਾ ਵਿਤਕਰਾ। ਉਹ ਸਰ, ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਉਹ ਸਰ ਸਾਨੂੰ ਲਾਹਨਤਾਂ ਨਹੀਂ ਪਾਣਗੀਆਂ, ਹੋਰ ਕੀ ਕਰਨਗੀਆਂ, ਕਿ ਤੁਸੀਂ ਆਪਣੀਆਂ ਉਸ ਸਮੇਂ ਕੁਰਸੀਆਂ ਬਚਾਉਣ ਦੇ ਚੱਕਰ 'ਚ, ਉਸ ਸਮੇਂ ਦੀ ਆਪਣੀ ਇੱਜ਼ਤਾਂ ਬਚਾਉਣ ਦੇ ਚੱਕਰ 'ਚ ਕਿਹੜੇ ਐਗਰੀਮੈਂਟਾਂ ਤੇ ਬੈਠੇ ਸਾਈਨ ਕਰੀ ਗਏ। ਸਰ, ਅੱਜ ਪੰਜਾਬ 8000 ਤੋਂ 9000 ਕਰੋੜ ਰੁਪਈਆ ਸਾਲ ਦੀ ਜਿਹੜਾ ਜ਼ਮੀਨ ਚੋਂ ਪਾਣੀ ਕੱਢਣ ਲਈ ਸਬਸਿਡੀ ਦੇ ਰਿਹਾ। ਦੋਹਰੇ ਨੁਕਸਾਨ, ਨਾਲ ਤਾਂ ਬਿਜਲੀ ਦਾ ਨੁਕਸਾਨ, ਨਾਲ ਸਾਡੇ ਕੋਲੇ ਦਾ ਨੁਕਸਾਨ, ਨਾਲ ਅਸੀਂ ਕੋਲੇ ਦੀ ਪੇ ਕਰ ਰਹੇ ਹਾਂ, ਨਾਲ ਕੋਲਾ ਫੂਕ ਰਹੇ ਹਾਂ ਉਹਦੇ ਪੈਸੇ, ਨਾਲ ਬਿਜਲੀ ਫ੍ਰੀ ਦੇ ਰਹੇ ਹਾਂ ਉਹਦੇ ਪੈਸੇ, ਫਿਰ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਕੱਢ ਰਹੇ ਉਹ ਪੈਸੇ। ਸਰ, ਅਸੀਂ ਕਿੱਥੋਂ ਅਮੀਰ ਹੋ ਜਾਵਾਂਗੇ? ਪੰਜਾਬ ਕਿਵੇਂ ਬਚੂਗਾ? ਪੰਜਾਬ ਸਿਰ ਕਰਜ਼ਾ ਕਿਉਂ ਨਹੀਂ ਚੜੂਗਾ? ਅੱਜ ਮੈਂ ਇਹਨਾਂ ਤੋਂ ਪੁੱਛਦਾ, ਉਦੋਂ ਸੁੱਤੇ ਪਏ ਸੀ ਇਹਨਾਂ ਦੇ ਲੀਡਰ? ਉਦੋਂ ਕਿਉਂ ਨਾ ਬੋਲੇ ਕਿ ਅਸੀਂ ਪੰਜਾਬ ਦੇ ਵਿੱਚੋਂ ਇੱਕ ਬੂੰਦ ਪਾਣੀ ਦੀ ਨਹੀਂ ਦੇਣੀ? ਅੱਜ ਕਹਿੰਦੇ ਅਸੀਂ ਬੂੰਦ ਨਹੀਂ ਦੇਣੀ ਪਾਣੀ ਦੀ। ਜਦੋਂ ਅੱਜ ਇਹ ਮੁੱਦਾ ਭਗਵੰਤ ਸਿੰਘ ਮਾਨ ਜੀ ਨੇ ਚੱਕ ਲਿਆ, ਜਦੋਂ ਅੱਜ ਮੁੱਦਾ ਇਹ ਆਮ ਆਦਮੀ ਪਾਰਟੀ ਦੀ ਪੜ੍ਹੀ ਲਿਖੀ ਸਾਰੀ ਜਮਾਤ ਨੇ ਚੱਕ ਲਿਆ, ਅੱਜ ਹੁਣ ਇਹਨਾਂ ਕੋਲ ਜਵਾਬ ਹੈ ਇਸ ਗੱਲ ਦਾ ਕਿ ਉਦੋਂ ਕਿੱਥੇ ਸੀ ਇਹ ਸੁੱਤੇ ਪਏ, ਜਦੋਂ ਇਹਨਾਂ ਕੋਲ 10-10 ਸਾਲ ਇਹਨਾਂ ਦੀਆਂ ਸਰਕਾਰਾਂ ਲਗਾਤਾਰ ਰਹੀਆਂ?